Ludhiana Shiv welfare society की तरफ से Bittu Gumbar की अध्यक्षता में लॉकडाउन के दौरान ड्यूटी दे रहे सभी पुलिस अधिकारियों को उनके खाने पीने की वस्तुएं मुहैया करवाई गईं और साथ ही झुग्गी झोपड़ियों में रहने वालों के लिए राशन से लेकर दवाइयां तक मुहैया करवाया गया।
ਮੈਂ Ludhiana ਵਾਸੀਆਂ ਨੂੰ ਔਰ ਪੂਰੇ ਜਿਹੜੇ ਕਿ ਸਮਾਜ ਸੇਵਕ ਹੈ, ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਐਸੀ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਸਾਡਾ ਸਾਥ ਦਿਓ। ਤੁਸੀਂ ਘਰੋਂ ਨਹੀਂ ਨਿਕਲ ਸਕਦੇ, ਅਸੀਂ ਸੜਕਾਂ ਤੇ ਖੜੇ ਆ ਇਹਨਾਂ ਗਰੀਬਾਂ ਦੀ ਮਦਦ ਵਾਸਤੇ। ਤੁਸੀਂ ਜੋ ਤਿਲ ਫੁੱਲ ਜੋ ਤੁਸੀਂ ਆਪਣੇ ਵੱਲੋਂ ਇਹਨਾਂ ਨੂੰ ਦੇ ਸਕਦੇ ਹੋ, ਉਹ ਸਾਨੂੰ ਦਿਓ, ਅਸੀਂ ਇਹਨਾਂ ਤੱਕ ਪਹੁੰਚਾਵਾਂਗੇ। ਔਰ ਜਦ ਤੱਕ ਇਹ ਮੁਸੀਬਤ ਦੀ ਘੜੀ ਹੈ, ਅਸੀਂ ਦਿਨ ਰਾਤ ਇਸੇ ਤਰ੍ਹਾਂ ਸੇਵਾ 'ਚ ਲੱਗੇ ਰਵਾਂਗੇ। ਜੈ ਸ਼੍ਰੀ ਰਾਮ।
ਦਿੰਦੇ ਨਹੀਂ ਜੀ, ਕਰਫਿਊ ਲਗਾਤਾ ਜੀ। ਹੁਣ ਗਰੀਬ ਬੰਦਾ ਕਿੱਥੇ ਜਾਵੇ ਖਾਣ ਨੂੰ? ਕੁਝ ਬੰਦੇ ਆਣਗੇ ਤਾਂ ਬੱਚੇ ਖਾਣਗੇ। ਇਹ ਤਾਂ ਭੁੱਖੇ ਮਰਨ ਦਾ ਹਾਲ ਹੋ ਗਿਆ ਜਵਾਕਾਂ ਦਾ, ਕੋਈ ਦੇਖਣ ਨਹੀਂ ਆਂਦਾ।
ਅਸੀਂ ਤਾਂ ਇਹ ਹੱਥ ਜੋੜ ਕੇ ਬੇਨਤੀ ਇਹ ਕਰਦੇ ਹਾਂ ਵੀ ਗਰੀਬਾਂ ਦੀ ਜਿਹੜੀ ਆ ਬਿਮਾਰੀ ਚੱਲੀ ਹੈ, ਬਿਮਾਰੀ ਤੇ ਪਹਿਲੇ ਭੁੱਖੇ ਮਰ ਜੂਗੇ ਗਰੀਬ ਜਿਹੜੇ ਜਨਤਾ ਪਏ ਹੈ ਨਾ, ਇਹ ਬਿਮਾਰੀ ਨਾਲ ਤਾਂ ਮਾਰਨਾ ਦੂਰ 21 ਦਿਨ ਅਸੀਂ ਪਹਿਲੇ ਹੀ ਭੁੱਖੇ ਮਰ ਜਾਵਾਂਗੇ, ਕਿਉਂਕਿ ਸਾਡੇ ਕੋਲ ਬਸਤਾ ਇਹ ਪਈ ਆ ਇੱਕ ਰੋਟੀ ਦੇ ਬਿਨਾ। ਅਸੀਂ ਇੱਕ ਇੱਕ ਰੋਟੀ ਦੇ ਵਿੱਚ ਅੱਧੀ ਅੱਧੀ ਰੋਟੀ ਅਸੀਂ ਵੰਡ ਵੰਡ ਕੇ ਖਾ ਰਹੇ ਬੱਚੇ। ਕਿਤੇ ਮਿਲੇ ਕੋਈ ਦੇ ਗਿਆ ਤਾਂ, ਨਹੀਂ ਤਾਂ ਸਾਰੀ ਸਾਰਾ ਦਿਨ ਭੁੱਖੇ।
Ludhiana से विपिन अरोड़ा की रिपोर्ट, SMZ news.